ਵਿਦੇਸ਼ਾਂ ਦੀ ਤਰਜ਼ ਤੇ ਭਾਰਤ ਵਿੱਚ ਵੀ ਲੋਕਾਂ ਨੂੰ ਵਧੀਆ ਸਹੂਲਤਾਵਾਂ ਇੱਕੋ ਥਾਂ ਤੇ ਦੇਣ ਦੇ ਲਈ ਵੱਡੇ ਵੱਡੇ ਰਿਟੇਲ ਸਟੋਰ ਲਗਾਤਾਰ ਖੋਲ੍ਹੇ ਜਾ ਰਹੇ ਨੇ। ਦੇਸ਼ ਵਿੱਚ Reliance Fresh ਦੇ ਨਾਂ ਤੇ ਇੱਕ ਬਹੁਤ ਵੱਡੀ ਰਿਟੇਲ ਸਟੋਰਾਂ ਦੀ ਚੈਨ ਚੱਲੀ ਆ ਰਹੀ ਹੈ। ਇਸ ਕੰਪਨੀ ਦੇ ਦੇਸ਼ ਦੇ ਹਰ ਸੂਬੇ ਤੇ ਹਰ ਸ਼ਹਿਰ 'ਚ ਵੱਡੇ ਵੱਡੇ ਰਿਟੇਲ ਸਟੋਰ ਮੌਜੂਦ ਨੇ, ਜਿੱਥੋਂ ਹਰ ਤਰ੍ਹਾਂ ਦਾ ਘਰੇਲੂ ਸਮਾਨ ਇੱਕੋ ਛੱਤ ਥੱਲੇ ਮਿਲ ਜਾਂਦਾ ਹੈ। amritsar ਵਿਖੇ ਇੱਕ ਨੌਜਵਾਨ ਲੰਘੀ ਰਾਤ Reliance Fresh ਦੇ ਇੱਕ ਸਟੋਰ ਤੋਂ ਅੰਡਿਆਂ ਦੀ ਟਰੇ ਖਰੀਦ ਕੇ ਜਦ ਘਰ ਪਹੁੰਚਿਆ ਤਾਂ ਟਰੇ ਅੰਦਰ ਉਸਨੇ ਜੋ ਦੇਖਿਆ, ਉਹ ਆਪ ਵੀ ਹੈਰਾਨ ਹੋ ਗਿਆ। ਉਕਤ ਨੌਜਵਾਨ ਸਟੋਰ ਤੋਂ ਲੈਣ ਤਾਂ ਅੰਡੇ ਗਿਆ ਸੀ, ਪਰ ਟਰੇ 'ਚੋਂ ਮਿਲ ਉਸ ਨੂੰ ਮੁਰਗੀ ਦਾ ਚੂਚਾ ਗਿਆ।
ਇਹ ਅਸੀਂ Reliance Fresh 'ਤੇ ਗਏ, ਉੱਥੇ ਅਸੀਂ ਸਮਾਨ ਜ਼ਿਆਦਾਤਰ ਉੱਥੋਂ ਹੀ ਲੈਂਦੇ ਹਾਂ ਅਤੇ ਉੱਥੇ ਅੱਜ ਵੀ ਗਿਆ ਮੈਂ, ਆਂਡੇ ਲੈਣ ਗਿਆ, ਉੱਥੇ ਗੈਸਟ ਆਏ ਘਰ ਅਤੇ ਆਣ ਕੇ ਅਜੇ ਮੈਂ ਲਿਆਂਦੇ ਅਤੇ ਬਿੱਲ ਮੈਂ ਰੱਖਿਆ ਅਤੇ ਆਂਡੇ ਖੋਲ੍ਹੇ ਅਤੇ ਉਹਦੇ ਵਿੱਚ ਟੁੱਟਾ ਸੀ ਅਤੇ ਆਂਡੇ ਦੇ ਵਿੱਚ ਬਲੈਕ ਕਲਰ ਉਹ ਚੂਚਾ ਸੀ, ਹਿੱਲਦਾ ਪਿਆ ਸੀ ਉਹਦੇ ਵਿੱਚ ਅਤੇ ਉਹ ਕਰੈਕ ਸੀ। ਅਤੇ ਅਸੀਂ ਪਹਿਲੋਂ ਵੀ ਸਮਾਨ ਲੈਂਦੇ ਹਾਂ ਅਤੇ ਉਹ ਉੱਥੋਂ ਇੱਕ ਵਾਰੀ ਇਹ ਦੂਜਾ ਚਾਂਸ ਆ। ਪਹਿਲੋਂ ਇੱਕ ਵਾਰੀ ਅਸੀਂ ਸੂਜੀ ਲਿਆਂਦੀ ਅਤੇ ਸੂਜੀ ਦੇ ਵਿੱਚ ਨਾ ਉਹ ਸੁੰਡੀਆਂ ਸੀ ਮੋਟੀਆਂ ਮੋਟੀਆਂ, ਉਹ ਦਿਨੇ ਦਿਖੀਆਂ, ਰਾਤ ਹੀ, ਉਹ ਵੀ ਰਾਤ ਹੀ ਲਿਆਂਦੀ ਸੀ ਅਸੀਂ।
ਅਜਿਹਾ ਮਾਮਲਾ ਕੋਈ ਪਹਿਲੀ ਵਾਰ ਸੁਰਖੀਆਂ ਵਿੱਚ ਨਹੀਂ ਆਇਆ। ਅੱਗੇ ਵੀ ਕਈ ਲੋਕਾਂ ਵੱਲੋਂ ਸਟੋਰ ਤੋਂ ਖਰੀਦੇ ਸਮਾਨ ਸੰਬੰਧੀ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਨੇ। ਜਦੋਂ ਇਸ ਸਟੋਰ ਦੇ ਕਰਿੰਦਿਆਂ ਦੇ ਨਾਲ ਮੁਲਾਕਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੇ ਬਿਆਨ ਦੇਣ ਤੋਂ ਝਿਜਕ ਹੀ ਰੱਖੀ। ਸਟੋਰ ਵੱਲੋਂ ਲਾਪਰਵਾਹੀ ਦਾ ਇਹ ਮਾਮਲਾ ਤਾਜ਼ਾ ਸਮਾਨ ਲੋਕਾਂ ਤੱਕ ਪਹੁੰਚਾਉਣ ਵਾਲੇ ਦਾਅਵਿਆਂ ਦੀ ਹਵਾ ਕੱਢ ਰਿਹਾ ਹੈ। ਕੰਪਨੀਆਂ ਨੂੰ ਅਜਿਹੀਆਂ ਗਲਤੀਆਂ ਤੋਂ ਗੁਰੇਜ਼ ਕਰਨਾ ਚਾਹੀਦਾ ਤਾਂ ਜੋ ਲੋਕ ਸਹੀ ਅਤੇ ਸਾਫ਼ ਸਮਾਨ ਖਰੀਦ ਸਕਣ। amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।